ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools ਪ੍ਰਬੰਧਕ ਕਮੇਟੀ ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 14 ਜੂਨ ਹੈ। ਮੈਂ ਸਹਿਜਪ੍ਰੀਤ ਕੌਰ, ਕਲਾਸ 9ਵੀਂ, Dasmesh Parivar ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਈ ਚਉਬਾਰੇ। ਜਿੱਥੇ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਹੇ ਭਾਈ, ਜਿਸ ਥਾਂ ਤੇ ਪਿਆਰੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਉਹ ਥਾਂ ਭਾਵੇਂ ਉਜਾੜ ਹੀ ਹੋਵੇ, ਉਹ ਸੋਨੇ ਦੇ ਚੌਬਾਰਿਆਂ ਤੋਂ ਵੀ ਸੁੰਦਰ ਹੈ, ਸੋਹਣੀ ਹੈ। ਜਿਸ ਥਾਂ ਤੇ ਮੇਰੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਘੁੱਗ ਵਸਦੇ ਸ਼ਹਿਰ ਵੀ ਉਜਾੜ ਹੀ ਹਨ। ਜਿਹੜਾ ਮਨੁੱਖ ਰੁੱਖੀ ਰੋਟੀ ਖਾ ਕੇ, ਭਾਵ ਸਾਦੀ ਰੋਟੀ ਖਾ ਕੇ, ਪਰਮੇਸ਼ਰ ਦਾ ਨਾਮ ਜਪ ਕੇ ਨਾਮ ਨੂੰ ਆਪਣੇ ਹਿਰਦੇ ਵਿੱਚ ਸੰਭਾਲਦਾ ਹੈ, ਪਰਮੇਸ਼ਰ ਉਸ ਮਨੁੱਖ ਦੀ ਅੰਦਰ ਬਾਹਰ ਹਰ ਥਾਂ ਰੱਖਿਆ ਕਰਦਾ ਹੈ, ਉਸ ਉੱਪਰ ਆਪਣੀ ਕਿਰਪਾ ਦ੍ਰਿਸ਼ਟੀ ਕਰੀ ਰੱਖਦਾ ਹੈ। ਜਿਹੜਾ ਮਨੁੱਖ ਦੁਨੀਆ ਦੇ 36 ਪਦਾਰਥ ਖਾ ਕੇ ਬੁਰੇ ਕੰਮ ਕਰਦਾ ਹੈ, ਉਸ ਨੂੰ ਇਸ ਤਰ੍ਹਾਂ ਸਮਝੋ ਕਿ ਉਹ ਜ਼ਹਿਰ ਦੀ ਬਗੀਚੀ ਹੀ ਬੀਜ ਰਿਹਾ ਹੈ, ਜ਼ਹਿਰ ਹੀ ਬੀਜ ਰਿਹਾ ਹੈ। ਜਿਹੜਾ ਮਨੁੱਖ ਸੰਤ ਜਨਾਂ ਨਾਲ ਪ੍ਰੇਮ ਨਹੀਂ ਕਰਦਾ ਅਤੇ ਪਰਮੇਸ਼ਰ ਨਾਲੋਂ ਟੁੱਟੇ ਬੰਦਿਆਂ ਨਾਲ ਮਿਲ ਕੇ ਮੰਦੇ ਕਰਮ ਕਰਦਾ ਹੈ, ਉਹ ਬੇਸਮਝ ਹੈ। ਉਹ ਆਪਣਾ ਅਮੋਲਕ ਮਨੁੱਖਾ ਸਰੀਰ ਵਿਅਰਥ ਗੁਆ ਰਿਹਾ ਹੈ, ਆਪਣੀਆਂ ਜੜ੍ਹਾਂ ਆਪ ਹੀ ਵੱਢ ਰਿਹਾ ਹੈ। ਗੁਰੂ ਜੀ ਆਖਦੇ ਹਨ, ਹੇ ਦੀਨਾਂ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ।
ਹੇ ਸੁੱਖਾਂ ਦੇ ਸਾਗਰ, ਸ੍ਰਿਸ਼ਟੀ ਦੇ ਪਾਲਣਾ ਕਰਨ ਵਾਲੇ ਪਰਮੇਸ਼ਰ ਜੀ, ਮੈਂ ਤੇਰਾ ਦਾਸ ਹਾਂ, ਮੇਰੇ ਤੇ ਕਿਰਪਾ ਕਰੋ, ਮੈਂ ਤੇਰੇ ਗੁਣ ਗਾਉਂਦਾ ਰਹਾਂ, ਸਾਡੀ ਲਾਜ ਰੱਖੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਘਰ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਘਰ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਸੋਹਣਾ ਹੋਵੇ, ਕੋਠੀ ਹੋਵੇ, ਮਹੱਲ ਹੋਵੇ, ਉਸ ਨੂੰ ਉਜਾੜ ਹੀ ਸਮਝਣਾ ਚਾਹੀਦਾ ਹੈ। ਕੱਖਾਂ ਕਾਨਿਆਂ ਦੀ ਕੁੱਲੀ ਹੋਵੇ, ਝੁੱਗੀ ਹੋਵੇ, ਸਾਦਾ ਜਿਹਾ ਘਰ ਹੋਵੇ, ਘਰ ਭਾਵੇਂ ਕੱਚਾ ਹੋਵੇ, ਭਾਵੇਂ ਪੱਕਾ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਉੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੋਵੇ, ਉਹ ਸੁੰਦਰ ਹੈ, ਮਹੱਲਾਂ ਕੋਠੀਆਂ ਨਾਲੋਂ ਚੰਗਾ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਪਿਆਰੇ ਵਿਦਿਆਰਥੀਓ, ਰੋਜ਼ਾਨਾ ਇੱਕ ਪਾਠ ਜਪਜੀ ਸਾਹਿਬ ਦਾ ਜ਼ਰੂਰ ਕਰ ਲਿਆ ਕਰੋ ਜੀ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।